ਐਵੇਂ ਚੈਲੰਜ ਦੇਖੋ, ਅਸੀਂ ਇਹਨਾਂ ਦੇ ਦੋਨੋਂ Challange Accept ਕਰ ਲਏ ਕਿ ਮੇਰਾ ਘੋੜਾ ਫਸਟ ਆਇਆ।
ਹੂੰ ਹੂੰ
ਤੁਸੀਂ ਉਹ ਜੱਜ ਦੁਬਾਰਾ ਬੁਲਾ ਲਓ, ਦੱਸੋ ਕਿੱਥੇ ਆਉਣਾ।
ਹਾਂ।
ਨਾ ਬੰਦੇ ਫਾਲਤੂ ਤੁਸੀਂ ਲਿਆਇਓ, ਚਾਰ ਜਾਣੇ ਅਸੀਂ ਆ ਜਾਂਗੇ, ਚਾਰ ਜਾਣੇ ਤੁਸੀਂ ਆ ਜਿਓ, ਉੱਥੇ ਰੱਖੋ, ਅਸੀਂ ਚਾਬੀਆਂ ਚੱਕਾਂਗੇ, ਠੀਕ ਹੈ, ਕਿਉਂਕਿ ਸਾਡਾ ਫਸਟ ਹੈ, ਸਾਨੂੰ ਉਹਦੇ ਤੇ ਮਾਣ ਹੈ, ਸਾਨੂੰ ਪਤਾ ਉਹ ਸਹੀ ਹੈ। ਉਹਦਾ ਆਪਦਾ YouTube page ਬਣਾਇਆ, ਉਹਦੇ ਤੇ ਵੀ ਉਹ ਮੋਨੀਟਾਈਜੇਸ਼ਨ ਲੈਂਦਾ, ਪੈਸੇ ਲੈਂਦਾ ਉਹ। ਇਹ ਸਾਡੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਿਹਨੂੰ ਕਿਹਨੂੰ ਕਿਵੇਂ ਕਿਵੇਂ ਕ੍ਰੈਡਿਟ ਦੇ ਰਹੇ ਹਾਂ। ਬਾਬਾ ਜੋ ਮਰਜ਼ੀ ਕਹਿੰਦਾ ਫਿਰੇ, ਮੇਰੇ ਲਾਸਟ ਰਿਪਲਾਈ ਨੇ, ਮੈਂ ਇਹ ਤੋਂ ਬਾਅਦ ਜਵਾਬ ਨਹੀਂ ਦੇਣਾ। ਮੇਰੇ ਕੋਲ ਇੰਨਾ ਟਾਈਮ ਨਹੀਂ, ਮੈਂ ਇੰਨਾ ਵਿਹਲਾ ਨਹੀਂ ਬਾਬੇ ਖਾਤਰ। ਬਾਬਾ ਚੱਕਦਾ ਖੂੰਡਾ ਕਦੇ ਕਿਤੇ ਜਾ ਕੇ, ਤੁਸੀਂ ਦੇਖੋ ਸਟੰਟ, ਕੱਲ ਪਰਸੋਂ ਰੁਕ ਗਿਆ ਜੀ ਉਹ ਮਨਪ੍ਰੀਤ ਤੇ ਆਲੀ ਦੇ ਉੱਥੇ ਸਟੇਡੀਅਮ 'ਚ, ਠੀਕ ਹੈ। ਸ਼ੁਰੂ ਤੋਂ ਆਪਾਂ ਨੂੰ ਪਤਾ ਹੈ ਵੀ ਉਹ ਅਕਾਲੀ ਦਲ ਬਾਦਲ ਦਾ ਸਪੋਰਟ ਕਰਦਾ ਤੇ ਸਾਰਾ ਆਪਾਂ ਨੂੰ ਸਾਰੇ ਜਾਣਦੇ।
ਜੀ ਜੀ।
ਫੇਰ ਤੂੰ ਜਾ ਕੇ ਗਰਾਊਂਡ ਦੇ ਵਿੱਚ ਪੋਲੀਟੀਕਲ ਏਜੰਡਾ ਖੜਾ ਕਰ ਦਿੰਦਾ ਵੀ ਜੀ ਇਹ ਮਨਪ੍ਰੀਤ ਦੀ ਸਪੋਰਟ ਕਰੀਏ ਜੀ। ਯਾਰ ਤੂੰ ਕਿਸੇ ਇੱਕ ਥਾਂ ਤੇ ਤਾਂ ਰਹਿ ਲਿਆ, ਕਦੇ ਤੈਨੂੰ ਘੋੜਿਆਂ ਨਾਲ, ਕਦੇ ਤੈਨੂੰ ਆਪਦਾ ਪਰਿਵਾਰ ਤੇਤੋਂ ਨਹੀਂ, ਮੈਨੂੰ ਕਹਿਣਾ ਨਹੀਂ ਚਾਹੀਦਾ ਇਹ ਜੀ ਗੱਲ, ਤੇ ਧੋ ਨਹੀਂ ਸੰਭਲਿਆ, ਘੋੜੇ ਦੀ ਹਾਰ ਤੇ ਧੋ ਨਹੀਂ ਸੰਭਲੀ, ਠੀਕ ਹੈ। ਤੂੰ ਇਹੀ ਗੱਲ ਨੀਵੀਂ ਪਾ ਕੇ ਚੁੱਪ ਕਰਕੇ ਚਲੇ ਜਾਂਦਾ, ਘੋੜਾ ਤੇਰਾ ਚੰਗਾ ਸੀ, ਅੱਗੇ ਕਿਹੜੇ ਸ਼ੋਅ ਮੁੱਕ ਗਏ। ਮੈਂ ਹੁਣ ਵੀ ਕਹਿੰਦਾ ਬਾਬਾ ਜੀ ਨੂੰ, ਐਵੇਂ ਚੈਲੰਜ ਦੇਖੋ, ਅਸੀਂ ਇਹਨਾਂ ਦੇ ਦੋਨੋਂ Challange Accept ਕਰ ਲਏ। ਪਹਿਲਾਂ ਮੈਂ ਇਹਨਾਂ ਨੇ ਕਿਹਾ ਸੀ ਵੀ ਜੱਜ ਖਰਾਬ ਨੇ, ਮੈਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਹਾਡੇ ਸ਼ੋਅ 'ਚ ਆ ਕੇ ਮੇਰਾ ਘੋੜਾ ਫਸਟ ਆਇਆ, ਤੁਸੀਂ ਉਹ ਜੱਜ ਦੁਬਾਰਾ ਬੁਲਾ ਲਓ। ਫੇਰ ਬਾਬਾ ਜੀ ਨੇ ਉਹ ਗੱਲ ਨੂੰ ਉਸ ਗੱਲ ਤੇ ਆਏ ਨਹੀਂ, ਉਸ ਗੱਲ ਦਾ ਜਵਾਬ ਇਹ ਦਿੱਤਾ ਜੀ ਅਸੀਂ ਰਾਜਸਥਾਨੋਂ ਬੁਲਾਵਾਂਗੇ ਜੀ, ਸਵਾਏ ਸਿੰਘ ਬੁਲਾਵਾਂਗੇ ਜੀ, ਸੁਧਾਰ ਸਿੰਘ ਬੁਲਾਵਾਂਗੇ। ਕੀ ਗੱਲ ਪੰਜਾਬ 'ਚ ਜੱਜ ਮੁੱਕ ਗਏ? ਅਸੀਂ ਆਪਦੀ ਦਾੜੀ ਪੰਜਾਬ ਮਤਲਬ ਪੰਜਾਬੀਆਂ ਦੇ ਹੱਥ ਫੜਾਵਾਂਗੇ, ਅਸੀਂ ਬਾਹਰਲੇ ਦੇ ਹੱਥ ਕਿਉਂ ਫੜਾਵਾਂਗੇ? ਬਾਹਰੋਂ ਤੁਸੀਂ ਲਾਉਣੇ ਆ ਕੋਈ ਇੱਕ ਦੋ ਬੰਦੇ ਲਾ ਲਓ, ਅਸੀਂ ਜਵਾਬ ਨਹੀਂ ਦਿੰਦੇ, ਪਰ ਪੰਜਾਬੀਆਂ ਨੂੰ ਕਿਤੇ ਨੌਲੇਜ ਨਹੀਂ। ਸੈਕਿੰਡ ਗੱਲ ਤੇ ਆ ਜਾਓ ਤੁਸੀਂ, ਜਿਹੜਾ ਇਹਨਾਂ ਨੇ ਕਿਹਾ ਵੀ ਗੁਰਦੁਆਰੇ ਜੀ ਮੈਂ 36 30 ਦੀਆਂ ਚਾਬੀਆਂ ਰੱਖੂੰਗਾ,
ਉਹ ਕਹਿੰਦੇ ਵੀ ਚਾਬੀਆਂ ਰੱਖ ਦਿਓ ਟਰੈਕਟਰ ਦੀਆਂ। ਹਾਂ
ਠੀਕ ਹੈ। ਕੱਲ ਮੈਂ ਜਵਾਬ ਦੇ ਕੇ ਅੱਜ ਫੇਰ ਤੁਹਾਡੇ ਜ਼ਰੀਏ ਕਹਿ ਰਿਹਾ ਵੀ ਟਰੈਕਟਰ ਲੈ ਕੇ ਆਓ, ਮੈਨੂੰ ਦੱਸੋ ਕਿੱਥੇ ਆਉਣਾ।
ਹਾਂ।
ਨਾ ਬੰਦੇ ਫਾਲਤੂ ਤੁਸੀਂ ਲਿਆਇਓ, ਚਾਰ ਜਾਣੇ ਅਸੀਂ ਆ ਜਾਂਗੇ, ਚਾਰ ਜਾਣੇ ਤੁਸੀਂ ਆ ਜਿਓ, ਉੱਥੇ ਰੱਖੋ, ਅਸੀਂ ਚਾਬੀਆਂ ਚੱਕਾਂਗੇ, ਠੀਕ ਹੈ, ਕਿਉਂਕਿ ਸਾਡਾ ਫਸਟ ਹੈ, ਸਾਨੂੰ ਉਹਦੇ ਤੇ ਮਾਣ ਹੈ, ਸਾਨੂੰ ਪਤਾ ਉਹ ਸਹੀ ਹੈ, ਠੀਕ ਹੈ। ਤੇ ਹੁਣ ਤੁਸੀਂ ਫੇਰ ਉਸ ਗੱਲ ਨੂੰ ਇਹਨਾਂ ਨੇ ਕਿਵੇਂ ਘੁਮਾਇਆ, ਟਰੈਕਟਰ ਵਾਲੀ ਗੱਲ ਛੱਡਤੀ, ਮੁੜ ਕੇ ਕਹਿਣ ਲੱਗੇ ਜੀ ਮੈਨੂੰ ਸੈਕਿੰਡ ਵਾਲੇ ਦਾ ਦੱਸੋ ਜੀ, ਮੈਨੂੰ ਪੰਜਵੇਂ ਛੇਵੇਂ ਦਾ ਦੱਸੋ ਜੀ, ਮੈਨੂੰ ਤੀਜੇ ਦਾ ਦੱਸੋ ਜੀ। ਯਾਰ ਪੰਗਾ ਤੂੰ ਲੈ ਰਿਹਾ ਪਹਿਲੇ ਵਾਲੇ ਨਾਲ, ਪੁੱਛਣ ਬਾਅਦ ਚ ਤੂੰ ਪੁੱਛਣ ਲੱਗ ਗਿਆ ਸੈਕਿੰਡ ਥਰਡ ਦਾ।
ਕੰਟਰੋਵਰਸੀ ਕ੍ਰੀਏਟ ਕਰਨ ਦਾ ਤੁਹਾਨੂੰ ਕੀ ਲੱਗਦਾ ਪਿਕਚਰ ਦੇ ਪਿੱਛੇ ਕੀ ਸੀਨ ਹੈ?
ਦੇਖੋ ਬਾਬੇ ਨੂੰ ਵਿਊਜ਼ ਮਿਲਦੇ ਨੇ, ਉਹਦਾ ਆਪਦਾ YouTube page ਬਣਾਇਆ, ਉਹਦੇ ਤੇ ਵੀ ਉਹ ਮੋਨੀਟਾਈਜੇਸ਼ਨ ਲੈਂਦਾ, ਪੈਸੇ ਲੈਂਦਾ ਉਹ। ਇਹ ਸਾਡੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਿਹਨੂੰ ਕਿਹਨੂੰ ਕਿਵੇਂ ਕਿਵੇਂ ਕ੍ਰੈਡਿਟ ਦੇ ਰਹੇ ਹਾਂ, ਫਾਇਦਾ ਦੇ ਰਹੇ ਹਾਂ, ਠੀਕ ਹੈ। ਜਿੰਨੇ ਪੇਜੇਸ ਵਾਲੇ ਨੇ, ਚਲੋ ਤੁਸੀਂ ਤਾਂ ਨਿਊਜ਼ ਹਾਊਸ ਹੋ, ਮੀਡੀਆ ਹਾਊਸ ਹੋ, ਤੁਸੀਂ ਪੱਖ ਰੱਖਣਾ ਅੱਡ ਗੱਲ ਹੈ, ਜਿਹੜੇ ਪੇਜ ਮਤਲਬ ਯੂਟਿਊਬਰ ਨੇ ਜਿਹੜੇ, ਸਾਰੀ ਗੱਲ ਤਾਂ ਸ਼ੁਰੂ ਹੀ ਉਹਨਾਂ ਨੇ ਕੀਤੀ। ਜੇ ਬਾਬਾ ਉਸੇ ਦਿਨ ਸਿਆਣਾ ਹੁੰਦਾ, ਬਾਬਾ ਇੱਕ ਗੱਲ ਕਹਿੰਦਾ ਵੀ ਮੇਰਾ ਗੈਰੀ ਨਾਲ ਕੋਈ ਨਹੀਂ ਹੈ ਜੀ, ਠੀਕ ਹੈ, ਉਹਨੂੰ ਪਹਿਲੀ ਪੋਜੀਸ਼ਨ ਦੇਤੀ, ਉਹ ਮੇਰੇ ਘੋੜੇ ਸ਼ੋਅ 'ਚ ਵੀ ਜਿੱਤਿਆ, ਉਹ ਮੇਰੇ ਤੋਂ ਜਗਰਾਉਂ ਵੀ ਜਿੱਤਿਆ, ਮੈਨੂੰ ਉਹਦੇ ਨਾਲ ਕੋਈ ਨਹੀਂ ਹੈ, ਮੈਨੂੰ ਤਾਂ ਪਿਛਲੇ ਨੰਬਰਾਂ ਨਾਲ ਹੈ, ਗੱਲ ਹੀ ਖਤਮ ਸੀ। ਠੀਕ ਹੈ, ਫਿਰ ਅਸੀਂ ਕਹਿੰਦੇ ਵੀ ਹਾਂ ਚੱਲ ਬਾਬੇ ਦਾ ਗੁੱਸਾ ਜਾਇਜ਼ ਹੋ ਸਕਦਾ ਵੀ ਚੱਲ 2 ਨੰਬਰ ਅੱਗੇ ਆ ਜਾਂਦਾ, 2 ਨੰਬਰ ਪਿੱਛੇ ਆ ਜਾਂਦਾ। ਜਿਹੜਾ ਤੁਸੀਂ 8ਵੇਂ ਨੰਬਰ ਤੋਂ ਉੱਠ ਕੇ ਪੰਗਾ ਲਈ ਜਾਂਦੇ ਹੋ ਪਹਿਲੇ ਵਾਲੇ ਨਾਲ, ਜੇ ਇੱਕ ਬੱਚਾ ਤੀਜੀ ਚ ਟੌਪ ਕਰ ਗਿਆ, ਉਹਦਾ ਮਤਲਬ ਇਹ ਤਾਂ ਨਹੀਂ ਵੀ ਉਹ 10ਵੀਂ ਚ ਬੋਰਡ ਐਗਜ਼ਾਮ ਚ ਵੀ ਜਾ ਕੇ ਟੌਪ ਹੀ ਕਰੂਗਾ। ਤੇਰਾ ਘੋੜਾ ਇੱਕ ਵਾਰ ਜਿੱਤ ਗਿਆ ਦੋ ਦੰਦਾਂ ਚ, ਭੁੱਲ ਭੁਲੇਖੇ ਜਿੱਤ ਗਿਆ ਜਾਂ ਜਿਵੇਂ ਮਰਜ਼ੀ ਜਿੱਤ ਗਿਆ, ਉਹ ਤੋਂ ਬਾਅਦ ਘੋੜਿਆਂ 'ਚ ਅੱਜ ਤੱਕ ਨਹੀਂ ਉਹ ਜਿੱਤਿਆ। ਹੁਣ ਜਾਂ ਤਾਂ ਤੂੰ ਭੋਗੀਵਾਲ ਜਾਂ ਕਿਤੇ ਦਾਖੇ ਆਪ ਸਪਾਂਸਰ ਕਰਾ ਕੇ ਪਿੱਛੇ ਰਹਿ ਕੇ ਸ਼ੋਅ ਕਰਾ ਲਾ, ਉੱਥੇ ਘੋੜਾ ਭੇਜ ਦੀਂ, ਫਿਰ ਉਵੇਂ ਜਿਤਾ ਲਈ।